ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਉਹ ਟੈਬੀ ਵਿੱਚ ਲੈ ਕੇ ਆਏ ਹਾਂ, ਟੈਬੀ ਲਾਈਨਿੰਗ 'ਚ, ਠੀਕ ਹੈ ਜੀ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ। ਟੈਬੀ ਲਾਈਨਿੰਗ AK TEX ਦੇ ਰਹਿਣਗੇ ਸੂਟ। ਦੇਖੋ, ਤੁਸੀਂ ਲਿਖਿਆ ਦੇਖ ਸਕਦੇ ਹੋ, ਟੈਬੀ ਲਾਈਨਿੰਗ AK TEX ਦੇ ਰਹਿਣਗੇ ਸੂਟ ਵਿਦ ਦੁਪੱਟਾ, ਠੀਕ ਹੈ ਜੀ, ਵਿਦ ਦੁਪੱਟਾ ਰਹੂਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਸਟੱਫ ਬਹੁਤ ਸੌਫਟ ਵਾਲਾ ਟੈਬੀ ਲਾਈਨਿੰਗ ਹੈ। ਕਲਰ ਥੋੜਾ ਲਾਈਟ ਆ ਰਿਹਾ, ਬੜਾ ਪਿਆਰਾ ਜਿਹਾ ਕਲਰ ਹੈ ਇਹ, ਠੀਕ ਹੈ ਜੀ। ਤੁਹਾਨੂੰ ਦਿਖਾ ਸਕਦੇ ਹਾਂ ਨਜ਼ਦੀਕ ਤੋਂ ਅਸੀਂ ਇਹਦੇ ਵਿੱਚ ਲਾਈਨਾਂ, ਟੈਬੀ ਲਾਈਨਾਂ ਦੇਖੋ, ਬਹੁਤ ਸੌਫਟ ਜਿਹਾ ਸਟੱਫ ਹੈ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਪਲੇਨ ਰਹੂਗੀ ਮਸਲੀਨ ਦੀ ਬਾਟਮ, ਪਲੇਨ ਮਸਲੀਨ ਦੀ ਬਾਟਮ ਰਹੂਗੀ, ਠੀਕ ਹੈ ਜੀ, ਪਲੇਨ ਮਸਲੀਨ ਦੀ ਬਾਟਮ ਰਹੂਗੀ। ਦੁਪੱਟਾ ਵੀ ਟੈਬੀ ਦਾ ਰਹੂਗਾ, ਠੀਕ ਹੈ ਜੀ, ਡਿਜ਼ਾਈਨਰ ਦੁਪੱਟਾ ਰਹੂਗਾ, ਟੈਬੀ ਦਾ ਡਿਜ਼ਾਈਨਰ ਰਹੂਗਾ ਦੁਪੱਟਾ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਦੇਖੋ ਜੀ, ਇਹ ਵਾਲਾ ਆਉਣ ਵਾਲਾ ਇਹਦੇ ਨਾਲ ਦੁਪੱਟਾ, ਬਹੁਤ ਪਿਆਰਾ ਦੁਪੱਟਾ ਜੀ ਟੈਬੀ ਦਾ। ਇਹ ਵਾਲਾ ਇਹਦੇ ਨਾਲ ਆਊਗਾ ਦੁਪੱਟਾ, ਠੀਕ ਹੈ। ਤੁਹਾਨੂੰ ਵੇਅਰ ਕਰਕੇ ਦਿਖਾਵਾਂਗੇ ਕਿਸ ਤਰ੍ਹਾਂ ਦੀ ਲੁੱਕ ਆਊਗੀ। ਦੇਖੋ, ਐਦਾਂ ਦਾ ਰਹੂਗਾ ਦੁਪੱਟਾ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ ਜੀ ਇਹ ਵਾਲਾ ਟੈਬੀ ਦਾ। ਇਹ ਵਾਲੀ ਦੁਪੱਟੇ ਦੀ ਲੁੱਕ ਆਉਣੀ ਆ ਜੀ, ਇਹ ਵਾਲੀ ਇਹਦੀ ਦੁਪੱਟੇ ਦੀ ਆਉਣੀ ਆ ਲੁੱਕ, ਠੀਕ ਹੈ। ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ। ਦੁਪੱਟਾ ਵੀ ਅਸੀਂ ਤੁਹਾਨੂੰ ਟੈਬੀ ਦਾ ਦੇ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਨਜ਼ਦੀਕ ਤੋਂ। ਦੇਖੋ, ਦੁਪੱਟਾ ਵੀ ਟੈਬੀ ਦਾ ਹੋਊਗਾ ਜੀ, ਟੈਬੀ ਦਾ ਹੀ ਦੁਪੱਟਾ ਰਹੂਗਾ। ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਸੂਟ ਦੀ 1950 ਰੁਪਏ ਜੀ, ਠੀਕ ਹੈ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਇਹਦੀ ਪ੍ਰਾਈਸ 3000 ਤੱਕ ਮਿਲੂਗੀ, ਅਸੀਂ ਤੁਹਾਨੂੰ ਦੇ ਰਹੇ ਹਾਂ ਜੀ 1950 ਰੁਪਏ ਦੀ ਪ੍ਰਾਈਸ ਦੇ ਰਹੇ ਹਾਂ। ਵਿਦ ਟੈਬੀ ਦਾ ਦੁਪੱਟਾ, ਪਲੇਨ ਰਹੂਗੀ ਬਾਟਮ, ਡਿਜ਼ਾਈਨਰ ਜਿਹਾ ਸੂਟ ਰਹੂਗਾ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਉਹਦਾ ਵੀ ਪ੍ਰਿੰਟ ਬੜਾ ਪਿਆਰਾ, ਸਕਿਨ ਟੋਨ ਚ ਆ ਗਿਆ।
ਦੇਖੋ, ਇੱਕ ਇਹ ਵਾਲਾ ਪ੍ਰਿੰਟ ਆ ਗਿਆ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ। ਠੀਕ ਹੈ ਜੀ, ਟੈਬੀ ਦਾ ਰਹੂਗਾ ਸੂਟ, ਲਿਖਿਆ ਤੁਹਾਨੂੰ ਦਿਖਾ ਸਕਦੇ ਹਾਂ ਟੈਬੀ ਲਾਈਨਿੰਗ। ਠੀਕ ਹੈ ਜੀ, ਟੈਬੀ ਲਾਈਨਿੰਗ AK TEX ਦੇ ਰਹਿਣਗੇ ਸੂਟ ਜੀ। ਪਲੇਨ ਆਊਗੀ ਇਹਦੇ ਨਾਲ ਬਾਟਮ, ਪਲੇਨ ਬਾਟਮ ਆਊਗੀ ਮਸਲੀਨ ਦੀ। ਠੀਕ ਹੈ ਜੀ, ਮਸਲੀਨ ਦੀ ਪਲੇਨ ਬਾਟਮ ਰਹੂਗੀ ਤੇ ਦੁਪੱਟਾ ਰਹੂਗਾ ਟੈਬੀ ਦਾ। ਬਹੁਤ ਡਿਜ਼ਾਈਨਰ ਜਿਹਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਰਹੂਗਾ ਦੁਪੱਟਾ ਟੈਬੀ ਦਾ। ਦੇਖੋ ਜੀ, ਇਹ ਵਾਲਾ ਰਹੂਗਾ ਦੁਪੱਟਾ। ਦੁਪੱਟੇ ਦੀ ਲੁੱਕ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਦੇਖੋ, ਬੜੀ ਪਿਆਰੀ ਜਿਹੀ ਲੁੱਕ ਹੈ ਦੁਪੱਟੇ ਦੀ। ਠੀਕ ਹੈ ਜੀ, ਟੈਬੀ ਦਾ ਰਹਿਣ ਵਾਲਾ ਦੁਪੱਟਾ, ਬਿਲਕੁਲ ਸੌਫਟ ਵਾਲਾ ਸਟਾਫ ਹੈ, ਬਿਲਕੁਲ ਸੌਫਟ ਵਾਲਾ ਜੀ। ਇਹ ਵਾਲਾ ਰਹੂਗਾ ਟੈਬੀ ਦਾ ਦੁਪੱਟਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ 1950 ਰੁਪਏ। ਤੁਹਾਨੂੰ ਪਤਾ ਹੀ ਹੋਣਾ ਜੀ ਟੈਬੀ ਦੇ ਸੂਟਾਂ ਦੀ ਪ੍ਰਾਈਸ ਕੀ ਹੈ ਜੀ, ਬਹੁਤ ਜ਼ਿਆਦਾ ਪ੍ਰਾਈਸ ਹੈ ਟੈਬੀ ਦੇ ਸੂਟਾਂ ਦੀ। ਅਸੀਂ ਤੁਹਾਨੂੰ ਸਿਰਫ 1950 ਦੇ ਵਿੱਚ ਵਿਦ ਦੁਪੱਟਾ ਟੈਬੀ ਦਾ ਪ੍ਰੋਵਾਈਡ ਕਰਵਾ ਰਹੇ ਹਾਂ ਜੀ। ਠੀਕ ਹੈ ਜੀ, ਅਗਲਾ ਸੂਟ ਰਹਿਣ ਵਾਲਾ ਜੀ ਇਹ ਵਾਲਾ ਆਉਣਾ, ਦੁਪੱਟੇ ਦੀ ਲੁੱਕ ਬੜੀ ਪਿਆਰੀ ਜਿਹੀ ਲੁੱਕ ਆਉਣੀ ਹੈ। ਇਸ ਤੋਂ ਅਗਲਾ ਸੂਟ ਰਹੂਗਾ ਜੀ, ਉਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਮਸਲੀਨ ਦੀ ਰਹੂਗੀ ਇਹਦੇ ਨਾਲ ਪਲੇਨ ਬਾਟਮ, ਮਸਲੀਨ ਦੀ ਰਹੂਗੀ ਪਲੇਨ ਬਾਟਮ। ਦੁਪੱਟਾ ਵੀ ਟੈਬੀ ਦਾ ਡਿਜ਼ਾਈਨਰ ਰਹੂਗਾ ਜੀ, ਟੈਬੀ ਦਾ ਹੀ ਰਹੂਗਾ ਦੁਪੱਟਾ ਡਿਜ਼ਾਈਨਰ। 1950 ਰੁਪਏ ਤੁਹਾਨੂੰ ਦੇ ਰਹੇ ਹਾਂ ਜੀ ਪ੍ਰਾਈਸ। ਇਹ ਵਾਲਾ ਰਹਿਣ ਵਾਲਾ ਦੁਪੱਟਾ ਟੈਬੀ ਦਾ, ਬਹੁਤ ਪਿਆਰਾ ਦੁਪੱਟਾ ਜੀ। ਤੁਸੀਂ ਜਿਹੜੀ ਇਹਦੇ ਨਾਲ ਪਲੇਨ ਬਾਟਮ ਦਿੱਤੀ ਗਈ ਹੈ, ਸ਼ਰਟ ਦੇ ਵਿੱਚੋਂ ਪੀਸ ਤੁਸੀਂ ਲਗਾ ਕੇ, ਠੀਕ ਹੈ ਜੀ, ਉਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਤਾਂ ਬਹੁਤ ਜ਼ਿਆਦਾ ਸੋਹਣਾ ਰੈਡੀ ਸੂਟ ਹੋਣਾ ਤੁਹਾਡਾ। ਠੀਕ ਹੈ ਜੀ, ਸ਼ਰਟ ਵਿੱਚੋਂ ਪੀਸ ਲੈ ਕੇ ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾ ਸਕਦੇ ਹੋ, ਬਾਟਮ ਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਦੁਪੱਟਾ ਜੀ। ਠੀਕ ਹੈ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦੇ ਹਾਂ, ਦੁਪੱਟਾ ਵੀ ਟੈਬੀ ਦਾ ਹੀ ਰਹੂਗਾ ਜੀ। ਇਹ ਵਾਲੀ ਜੀ ਸੈਲਫ ਪ੍ਰਿੰਟ ਆਊਗੀ। ਠੀਕ ਹੈ ਜੀ, ਟੈਬੀ ਦਾ ਹੀ ਦੁਪੱਟਾ ਰਹੂਗਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਸਿਰਫ 1950 ਰੁਪਏ, 1950 ਰੁਪਏ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ ਜੀ। ਇਸ ਤੋਂ ਅੱਗੇ ਤੁਹਾਨੂੰ ਅਸੀਂ ਸੂਟ ਦਿਖਾ ਰਹੇ ਹਾਂ, ਬੁਟੀਕ ਸੂਟ ਰਹਿਣਗੇ ਜੀ, ਬੜੇ ਪਿਆਰੇ ਜਿਹੇ ਸੂਟ ਹੈ, ਤੁਹਾਨੂੰ ਖੋਲ ਕੇ ਦਿਖਾਉਣ ਲੱਗੇ ਹਾਂ। ਇਹਦੇ ਪੂਰੀ ਸ਼ਰਟ ਦੇ ਉੱਪਰ ਥ੍ਰੈਡ ਵਰਕ ਹੋਇਆ। ਠੀਕ ਹੈ, ਬਹੁਤ ਪਿਆਰਾ ਸੂਟ ਹੈ ਜੀ, ਡਿਜ਼ਾਈਨਰ ਜਿਹਾ ਸੂਟ ਹੈ।
ਦੇਖੋ, ਸ਼ਰਟ ਦਾ ਲਵੰਡਰ ਕਲਰ ਹੈ, ਪਰ ਲਾਈਟ ਆ ਰਿਹਾ, ਪਰ ਕਲਰ ਬਹੁਤ ਪਿਆਰਾ, ਓਰੀਜਨਲ ਕਲਰ ਨਹੀਂ ਆ ਰਿਹਾ ਵੀ, ਬੇਬੀ ਪਿੰਕ ਕਲਰ ਆ ਰਿਹਾ ਤੁਹਾਨੂੰ ਇਹ, ਪਰ ਲਵੰਡਰ ਕਲਰ ਹੈ ਇਹ, ਬੇਬੀ ਪਿੰਕ ਕਲਰ ਆ ਰਿਹਾ ਪਰ ਲਵੰਡਰ ਕਲਰ ਹੈ। ਬਹੁਤ ਪਿਆਰਾ ਪੀਸ ਹੈ। ਤੁਹਾਨੂੰ ਇਹ ਸਿੱਧਾ ਦਿਖਾਉਣ ਲੱਗੇ ਜੀ ਪ੍ਰਿੰਟਿੰਗ। ਦੇਖੋ ਜੀ, ਐਦਾਂ ਆਉਣੀ ਹੈ ਸ਼ਰਟ ਦੀ ਪ੍ਰਿੰਟ। ਸ਼ਰਟ ਦੇ ਉੱਪਰ ਥ੍ਰੈਡ ਵਰਕ ਹੋਇਆ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣ ਲੱਗੇ ਆ। ਪੂਰੀ ਸ਼ਰਟ ਦੇ ਵਿੱਚ ਥ੍ਰੈਡ ਵਰਕ ਹੋਇਆ। ਦੇਖੋ ਜੀ, ਬੈਕ ਫਰੰਟ ਦੋਨੋਂ ਸਾਈਡ ਥ੍ਰੈਡ ਵਰਕ ਹੋਇਆ। ਠੀਕ ਹੈ, ਇਹਦੇ ਨਾਲ ਤੁਸੀਂ ਪਲੇਨ ਦੁਪੱਟਾ ਲਗਾ ਕੇ, ਬਲੈਕ ਲੈਸ ਲਗਾ ਕੇ ਨੈਟ ਦੀ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਦੇਖੋ, ਸਾਰੀ ਸ਼ਰਟ ਦੇ ਵਿੱਚ ਥ੍ਰੈਡ ਵਰਕ ਹੋਇਆ ਜੀ। ਬਹੁਤ ਪਿਆਰਾ ਪੀਸ ਹੈ ਜੀ। ਪਲੇਨ ਦਿੱਤੀ ਸੀ ਇਹਦੇ ਨਾਲ ਬਾਟਮ, ਪਿਓਰ ਕਾਟਨ ਸਟੱਫ ਰਹੂਗਾ। 1200 ਰੁਪਏ ਦੀ ਪ੍ਰਾਈਸ ਰਹੂਗੀ। ਠੀਕ ਹੈ ਜੀ, 1200 ਰੁਪਏ ਦੀ ਪ੍ਰਾਈਸ ਰਹੂਗੀ। ਦੇਖੋ ਕਿੰਨਾ ਪਿਆਰਾ ਪੀਸ ਹੈ, ਬੁਟੀਕ ਪੀਸ ਹੈ ਜੀ ਇਹ। ਨਜ਼ਦੀਕ ਤੋਂ ਦਿਖਾਉਣੇ ਆ। ਦੇਖੋ, ਸ਼ਰਟ ਦੇ ਉੱਪਰ ਪੂਰਾ ਥ੍ਰੈਡ ਵਰਕ ਹੋਇਆ ਵਾ ਬੈਕ ਫਰੰਟ ਦੇ ਉੱਪਰ। ਠੀਕ ਹੈ ਜੀ, ਬੈਕ ਵੀ ਇਦਾਂ ਰਹੂਗੀ, ਫਰੰਟ ਵੀ ਇਦਾਂ ਰਹੂਗਾ। ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ, ਉਹ ਵੀ ਬੜਾ ਪਿਆਰਾ ਜਿਹਾ ਲੈਮਨ ਕਲਰ ਹੈ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ, ਲੈਮਨ ਕਲਰ ਆਊਗਾ, ਲੈਮਨ ਕਲਰ ਆਊਗਾ। ਬੁਟੀਕ ਪੀਸ ਰਹੂਗਾ ਜੀ। 1200 ਰੁਪਏ ਤੁਹਾਨੂੰ ਦੇ ਰਹੇ ਹਾਂ ਜੀ ਪ੍ਰਾਈਸ, ਪਿਓਰ ਕਾਟਨ ਸਟੱਫ ਰਹੂਗਾ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ, ਦੇਖੋ ਜੀ, ਇਹਦਾ ਵੀ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜੇ ਸੋਹਣੇ ਜੀ ਇਹਦੇ ਵਿੱਚ ਜਾਨਵਰ ਬਣੇ ਹੋਏ ਆ, ਥ੍ਰੈਡ ਵਰਕ ਹੋਇਆ। ਬਹੁਤ ਪਿਆਰਾ ਪੀਸ ਰਹਿਣ ਵਾਲਾ, ਬੈਕ ਫਰੰਟ ਸੇਮ ਰਹੂਗੀ। ਠੀਕ ਹੈ ਜੀ, ਕਲਰ ਥੋੜਾ ਲਾਈਟ ਆ ਰਿਹਾ ਪਰ ਲੈਮਨ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਫਰੰਟ ਬੈਕ ਪੂਰਾ ਥ੍ਰੈਡ ਵਰਕ ਹੋਇਆ। 1200 ਰੁਪਏ ਤੁਹਾਨੂੰ ਇਹਦੀ ਅਸੀਂ ਪ੍ਰਾਈਸ ਦੇ ਰਹੇ ਹਾਂ ਸ਼ਰਟ ਪੀਸ ਦੀ। ਪਲੇਨ ਰਹੂਗੀ ਬਾਟਮ। ਠੀਕ ਹੈ ਜੀ, ਬਿਲਕੁਲ ਕਾਟਨ ਸਟੱਫ ਰਹੂਗਾ, ਪਲੇਨ ਬਾਟਮ ਰਹੂਗੀ, ਪ੍ਰਾਈਸ ਰਹੂਗਾ 1200। ਪਹਿਲੀ ਸ਼ਰਟ ਵਿੱਚ ਪੀਕੌਕ ਬਣੇ ਹੋਏ ਸੀ, ਇਹਦੇ ਵਿੱਚ ਦੇਖੋ, ਇਹਦੇ ਵਿੱਚ ਵੀ ਐਦਾਂ ਦੇ ਜਾਨਵਰ ਬਣੇ ਹੋਏ ਆ, ਹਾਰਸ ਬਣਿਆ ਹੋਇਆ ਹੈ। ਹਾਂਜੀ, ਜਿਹੜਾ ਅਸੀਂ ਹੁਣ ਕਲਰ ਦਿਖਾ ਰਹੇ ਹਾਂ ਕੈਮਰੇ ਵਿੱਚ, ਇਹ ਬਿਲਕੁਲ ਸਹੀ ਆ ਰਿਹਾ ਜੀ, ਐਦਾਂ ਦਾ ਕਲਰ ਆ ਦੋਨੋਂ ਸਟੱਫ ਦਾ। 1200 ਰੁਪਏ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ, ਬੁਟੀਕ ਪੀਸ ਹੈ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਕੋਲੋਂ ਬਾਈ ਕਰ ਸਕਦੇ ਹੋ ਤੇ ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ, ਨੀਚੇ ਅਸੀਂ ਟੈਬੀ ਦੇ ਸੂਟ ਦਿਖਾਏ ਸੀ। ਜੇਕਰ ਤੁਹਾਨੂੰ ਉਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਮੇਰੇ ਕੋਲ ਤੁਸੀਂ ਉਹ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਜਿਹੜੇ ਮੇਰਾ ਐਡਰੈਸ ਹੈ ਜੀ, ਉਹ ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਮੇਰੇ ਸੂਟ ਪਸੰਦ ਆਏ ਹੋਣ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।